ਇਹ ਗੋਤਾਖੋਰਾਂ ਦੀ ਪੋਲੀਸ਼ੰਕਰ ਡਾਈਵਰ ਕਿ ਟੀਮ ਹੈ ਜੋ ਪੂਰੇ ਪੰਜਾਬ ਹਰਿਆਣਾ ਰਾਜਸਥਾਨ ਤੋਂ ਆਪਣਾ ਕੰਮ ਕਰਦੀ ਹੈ ਨਹਿਰ ਦਾ ਜਿਹੜਾ ਫਲੋ ਹੈ ਥੋੜਾ ਜਿਹਾ ਘਟਾ ਹੈ ਤਾਂ ਫਿਰ ਵੀ ਲੋਕ ਜਿਹੜੇ ਸੁਸਾਈਡ ਚੱਲੀ ਜਾ ਰਹੇ ਹਨ ਤਕਰੀਬਨ ਹਫਤੇ ਦੇ ਵਿੱਚ 2-4 ਦਿਨਾਂ ਦੇ ਵਿੱਚ ਦੋ ਵਿਅਕਤੀ ਜਿਹੜੇ ਸੀਗੇ ਉਹ ਇੱਥੇ ਚਨਾਥਲ ਦੇ ਵਿੱਚ ਭਾਖੜਾ ਨਹਿਰ ਦੇ ਵਿੱਚ ਗਿਰ ਗਏ ਸੀ ਅਚਾਨਕ ਜਿਨ੍ਹਾਂ ਦੀ ਡੈੱਡ ਬੋਡੀ ਲੱਭਣ ਵਾਸਤੇ ਸਾਰੇ ਗੋਤਾਖੋਰ ਦੀ ਟੀਮ ਲੱਗੀ ਸੀ ਪਰ ਉਸ ਦੌਰਾਨ ਚਿੰਤਾਈ ਹੋਈ ਵੀ ਇੱਕ ਕਾਰ ਜਿਹੜੀ ਸੀਗੀ ਉਹ ਸਾਨੂੰ ਭਾ ਖੜਾ ਨਰਚੀ ਜਾਂਪੀ ਸੀ ਜਦੋਂ ਗੋਤਾਖੋਰਾਂ ਨੇ ਚੈੱਕ ਕਰਿਆ ਤਾਂ ਇਹ ਲਗਭਗ 2021 ਮਾਡਲ ਗੱਡੀ ਹੈ ਤੇ ਉਸ ਨੂੰ ਗੋਤਾਖੋਰਾਂ ਨੇ ਚੈੱਕ ਕਰਿਆ ਤੇ ਨਾਲ ਹੀ ਅਸੀਂ ਜਿਹੜੀ ਇਹਦੀ ਜਾਣਕਾਰੀ ਹੈ ਉਹ ਪੁਲਿਸ ਪ੍ਰਸ਼ਾਸਨ ਨੂੰ ਵੀ ਦਿੱਤੀ ਔਰ ਇਹਦੇ ਬਾਰੇ ਇਹ ਚਨਾਥਰ ਦਾ ਪਿੰਡ ਹੈ ਚਨਾਥਰ ਖੁੱਦ ਜਿਹੜਾ ਹੈਗਾ ਉੱਥੇ ਦਾ ਇੱਕ ਵਿਅਕਤੀ ਮਿਸ ਸੀਗਾ ਔਰ ਉਸ ਨੂੰ ਜਦੋਂ ਅਸੀਂ ਜਾ ਕੇ ਚੈੱਕ ਕਰਾ ਤਾਂ ਗੱਡੀ ਦੇ ਵਿੱਚ ਪਿੰਜਰ ਪਿਆ ਸੀਗਾ ਜਿਸ ਨੂੰ ਗੋਤਾਖੋਰ ਟੀਮ ਨੇ ਉਹਨੂੰ ਤਕਰੀਬਨ ਬਾਹਰ ਕੱਢਿਆ ਬਾਹਰ ਕੱਢਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜਾ ਉਹਨਾਂ ਦੇ ਦਿਖਾਇਆ ਪੁਲਿਸ ਨੂੰ ਤੇ ਇੱਥੇ ਡਿਊਟੀ ਅਫਸਰ ਜਿਹੜੇ ਆਏ ਹੋ ਸੀਗੇ ਉਹਨਾਂ ਨੂੰ ਵਿੱਚ ਕਈ ਚੀਜ਼ਾਂ ਜੋ ਸਾਨੂੰ ਪ੍ਰੂਫ ਮਿਲੇ ਆ ਪਰ ਇਹ ਪਿੰਜਰ ਹੀ ਹੈ ਕਾਰ ਜਿਹੜੀ ਉਹ ਬਾਹਰ ਕੱਢ ਰਹੇ ਹੈਗੇ ਜਿਸ ਤਰ੍ਹਾਂ ਕਾਰ ਨਿਕਲੂਗੀ ਅਗਲੀ ਜਾਣਕਾਰੀ ਦਵਾਂਗੇ ਪਰ ਇਹ ਵਿਅਕਤੀ ਕੌਣ ਹੈ ਕਿੱਥੇ ਦਾ ਹੈਗਾ ਇਹਦੀ ਜਨ ਜੱਦ ਜਾਣਕਾਰੀ ਪੁਲਿਸ ਦੇ ਸਕਦੀ ਹੈ ਓਕੇ ਜੀ ਓਕੇ ਸਰ ਕੀ ਤੁਸੀਂ ਅਹ ਪਿੰਡ ਚਨਾਰਥਨ ਕਲਾ ਦੇ ਨੇੜੇ ਜਿਹੜੇ ਨਹਿਰ ਦੇ ਵਿੱਚ ਇੱਕ ਦੂਜੀ ਗੱਡੀ ਮਿਲੀ ਹੈ ਗੋਤਾਖੋਰ ਉੱਥੇ ਗਈ ਸੀ ਮਾਣੇ ਇਨਫੋਰਮੇਸ਼ਨ ਦਿੱਤੀ ਸੀ ਉਸ ਦੇ ਮੁਤਾਬਕ ਗੱਡੀ ਨੂੰ ਬਾਹਰ ਕੱਢਿਆ ਗਿਆ ਔਰ ਉਹਦੇ ਵਿੱਚ ਇੱਕ ਗੱਡੀ ਦੇ ਵਿੱਚ ਇੱਕ ਲਾਸ਼ ਮਿਲੀ ਹੈ ਸੋ ਜਾਂਚ ਇਸ ਦੇ ਚੱਲੀ ਜਾ ਰਹੀ ਹੈ ਔਰ ਅਸੀਂ ਬੜੀ ਡੂੰਘਾਈ ਨਾਲ ਇਸ ਦੀ ਜਾਂਚ ਕਰਕੇ ਉਸ ਤੋਂ ਬਾਅਦ ਜਿਹੜੀ ਵੀ ਕੋਈ ਅੱਗੇ ਫਰਦਰ ਇਨਫੋਰਮੇਸ਼ਨ ਹੋਵੇਗੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇਗੀ कुछ पता कुछ कौन सी नहीं नहीं। आ, कर रहे हैं जी हजे सारी तहकीक़त इशू है पर कर रहे हैं सारी वेरीफाई कर रहे हैं वैरीफाई करने तो बाद ही सारी गलत दसी जा सकती है